ਹੈਲੋ ਜੀ, ਸਤਿ ਸ਼੍ਰੀ ਅਕਾਲ। Welcome ਹੈ ਜੀ ਤੁਹਾਡਾ maninder saini vlogs ਤੇ। ਹਾਂਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਮੀਜ਼ ਦੀ ਕਟਿੰਗ ਕਰਨਾ। ਠੀਕ ਹੈ ਜੀ, ਜਿਸ ਦੀ ਲੈਂਥ ਹੈਗੀ ਹੈ ਆਪਣੇ ਕੋਲ ਇਕਤਾਲੀ ਇੰਚ ਤੇ ਘੇਰਾ ਹੈਗਾ ਆਪਣੇ ਕੋਲ ਬਾਈ ਇੰਚ ਤਿਆਰ। ਠੀਕ ਹੈ ਜੀ, ਮੈਂ ਦੋਨੋਂ ਪੱਲੇ ਅਲੱਗ ਕਰ ਲਏ ਹੋਏ ਆ। ਠੀਕ ਹੈ ਜੀ, ਹਾਂਜੀ ਹਾਂਜੀ ਸਾਡੇ ਕੋਲ ਕਮੀਜ਼ ਦੀ ਲੰਬਾਈ ਹੈਗੀ ਹੈ ਜੀ ਗਿਆ ਇਕਤਾਲੀ ਇੰਚ। ਅਸੀਂ ਬਾਰਡਰ ਕੋਲ ਤੇ ਨਾਪ ਲਿਆ ਜੀ, ਬਾਕੀ ਇੰਨਾ ਅਸੀਂ ਫੋਲਡਿੰਗ 'ਚ ਕਰਾਂਗੇ। ਠੀਕ ਹੈ ਜੀ, ਇਕਤਾਲੀ ਇੰਚ ਲੰਬਾਈ ਹੋ ਗਈ ਹੈ ਜੀ ਤੇ ਇਸ ਦਾ ਘੇਰਾ ਹੈਗਾ ਹੈ ਜੀ ਬਾਈ ਇੰਚ ਤਿਆਰ, ਜਿਸ ਦਾ ਚੌਥਾ ਹਿੱਸਾ ਆ ਗਿਆ, ਸੌਰੀ, ਜਿਸ ਦਾ ਹਾਫ ਆ ਗਿਆ ਗਿਆਰਾਂ ਇੰਚ। ਠੀਕ ਹੈ ਜੀ, ਦੋ ਇੰਚ ਅਸੀਂ ਐਕਸਟਰਾ ਮਾਰਜਨ ਰੱਖ ਲਿਆ ਫੋਲਡਿੰਗ ਲਈ। ਠੀਕ ਹੈ ਜੀ, ਹੁਣ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਾਂਗੇ ਤੀਰੇ ਦਾ ਨਿਸ਼ਾਨ। ਹਾਂਜੀ, ਇਸ ਦੇ ਬੈਕ ਗਲੇ ਦੀ ਲੈਂਥ ਹੈਗੀ ਆ ਛੇ ਇੰਚ। ਠੀਕ ਹੈ ਜੀ, ਤਾਂ ਅਸੀਂ ਤੀਰਾ ਰੱਖਾਂਗੇ ਸਾਢੇ ਛੇ ਇੰਚ ਤੇ ਨੀਚੇ ਨੂੰ ਮੋਢਾ ਰੱਖਾਂਗੇ ਅਸੀਂ ਸੱਤ ਇੰਚ। ਠੀਕ ਹੈ ਜੀ, ਇੱਕ ਵਾਰੀ ਇੱਧਰੋਂ ਵੀ ਅਸੀਂ ਸਾਢੇ ਛੇ ਦਾ ਨਿਸ਼ਾਨ ਲਗਾ ਲਾਂਗੇ। ਬਾਕਸ ਆਪਣਾ ਬਿਲਕੁਲ ਸਹੀ ਬਣਦਾ ਇਸ ਹਿਸਾਬ ਨਾਲ। ਠੀਕ ਹੈ ਜੀ, ਹੁਣ ਇੱਕ ਵਾਰੀ ਇੱਧਰ ਨੂੰ ਆਪਾਂ ਸਾਢੇ ਸੱਤ ਦਾ ਨਿਸ਼ਾਨ, ਸੱਤ ਸੱਤ ਇੰਚ ਦਾ ਨਿਸ਼ਾਨ ਲਗਾ ਲਾਂਗੇ। ਇੱਥੋਂ ਅਸੀਂ ਬਿਲਕੁਲ ਸਹੀ ਬਾਕਸ ਬਣਾ ਲਾਂਗੇ। ਠੀਕ ਹੈ ਜੀ, ਹਾਂਜੀ, ਇਸ ਦੀ ਛਾਤੀ ਹੈਗੀ ਹੈ ਜੀ ਵੀਹ ਇੰਚ, ਆਪਣੇ ਕੋਲ ਮਾਰਕਿੰਗ ਆ ਗਈ ਦਸ ਇੰਚ ਦੀ। ਠੀਕ ਹੈ ਜੀ, ਹੁਣ ਅਸੀਂ ਸਭ ਤੋਂ ਪਹਿਲਾਂ ਡੇਢ ਤੇ, ਸੌਰੀ, ਡੇਢ ਇੰਚ ਤੇ, ਡੇਢ ਇੰਚ ਤੇ ਜਿਹੜੀ ਇਹ ਫਰੰਟ ਕੱਟ ਪੈਣੀ ਆ, ਇਹ ਡੇਢ ਇੰਚ ਤੋਂ ਹੀ ਪੈਣੀ ਹੁੰਦੀ ਹੈ। ਠੀਕ ਹੈ ਜੀ, ਬਸ ਆਹ ਕ੍ਰੋਸ ਦੇ ਨਾਲ ਆਹ ਵਾਲਾ ਕ੍ਰੋਸ ਮਿਲਾ ਦਿਓ। ਠੀਕ ਹੈ ਜੀ, ਬੈਕ ਕੱਟ ਪਾਵਾਂਗੇ ਅਸੀਂ। ਅੱਜ ਇੱਥੇ ਛਾਤੀ ਦਾ ਨਿਸ਼ਾਨ ਲਗਾਇਆ, ਇੱਥੇ ਲਿਆ ਕੇ ਮਿਲਾ ਦਿਓ ਜੀ ਇਹਨੂੰ। ਠੀਕ ਹੈ ਜੀ, ਇਹ ਆਪਣੀ ਬੈਕ ਕੱਟ ਪੈ ਗਈ ਹੈ ਜੀ।
ਹਾਂਜੀ, ਠੀਕ ਹੈ ਜੀ। ਅੱਧੇ ਇੰਚ ਦੀ ਅਸੀਂ ਡਾਊਨ ਕੱਟ ਦਾ ਨਿਸ਼ਾਨ ਲਗਾ ਲਾਂਗੇ। ਹਾਂਜੀ, ਸੱਤ ਇੰਚ ਤੇ ਅਸੀਂ ਛਾਤੀ ਦਾ ਨਿਸ਼ਾਨ ਲਾਵਾਂਗੇ, ਸਾਢੇ ਛੇ ਇੰਚ ਤਿਆਰ ਰਹਿ ਜਾਊਗਾ। ਠੀਕ ਹੈ ਜੀ, ਆਪਣੇ ਕੋਲ। ਹਾਂਜੀ, ਠੀਕ ਹੈ ਜੀ। ਆਪਣੇ ਕੋਲ ਪਲੇਟਾਂ ਹੈਗੀਆਂ ਬਾਰਾਂ ਇੰਚ ਤੋਂ ਤਿਆਰ, ਬਾਰਾਂ ਇੰਚ ਤੋਂ ਅਸੀਂ ਪਾਵਾਂਗੇ। ਠੀਕ ਹੈ ਜੀ, ਤੇ ਸਾਢੇ ਗਿਆਰਾਂ ਆਪਣੀਆਂ ਤਿਆਰ ਰਹਿ ਜਾਣਗੀਆਂ। ਸਾਢੇ ਤਿੰਨ ਇੰਚ ਦਾ ਗੈਪ ਜੀ, ਸਾਢੇ ਸੱਤ ਇੰਚ ਲੰਬੀ ਪਲੇਟ ਹੋ ਜੂਗੀ ਜੀ। ਹਾਂਜੀ, ਠੀਕ ਹੈ ਜੀ। ਹੁਣ ਆਪਣੇ ਕੋਲ ਕਮਰ ਹੈਗੀ ਹੈ ਨੌ ਇੰਚ ਜੀ, ਸੌਰੀ ਅਠਾਰਾਂ ਇੰਚ ਜੀ, ਇਸ ਦਾ ਹਾਫ ਆ ਗਿਆ ਨੌ ਇੰਚ। ਠੀਕ ਹੈ ਜੀ, ਅੱਧਾ ਇੰਚ ਅਸੀਂ ਵਧਾ ਕੇ ਰੱਖਾਂਗੇ, ਸਾਢੇ ਨੌ ਇੰਚ ਆ। ਠੀਕ ਹੈ ਜੀ, ਕਿਉਂਕਿ ਆਪਣੇ ਪਲੇਟਾਂ 'ਚ ਕੱਪੜਾ ਜਾਣਾ ਹੈ। ਹਿੱਪ ਲਾਈਨ ਆ ਗਈ ਜੀ ਪੰਦਰਾਂ ਇੰਚ ਆਪਣੇ ਕੋਲ, ਤੇ ਹਿੱਪ ਹੈਗੀ ਹੈ ਜੀ ਆਪਣੇ ਕੋਲ ਬਾਈ ਇੰਚ, ਜਿਸ ਦਾ ਹਾਫ ਆ ਗਿਆ ਗਿਆਰਾਂ ਇੰਚ। ਠੀਕ ਹੈ ਜੀ। ਹਾਂਜੀ, ਇੱਥੇ ਅਸੀਂ ਨਿਸ਼ਾਨਾਂ ਨੂੰ ਆਪਸ 'ਚ ਮਿਲਾ ਦਾਂਗੇ। ਇਸ ਹਿਸਾਬ ਨਾਲ ਮਿਲਾ ਕੇ ਇੱਥੇ ਹਲਕੀ ਜਿਹੀ ਅੰਦਰ ਨੂੰ ਗੁਲਾਈ। ਠੀਕ ਹੈ ਜੀ, ਐਕਸਟਰਾ ਕੱਪੜਾ ਅਸੀਂ ਕਟਿੰਗ ਕਰ ਦਾਂਗੇ। ਹਾਂਜੀ, ਨੀਚੇ ਘੇਰੇ ਦਾ ਨਿਸ਼ਾਨ ਲਗਾ ਲਾਂਗੇ ਇੱਕ ਵਾਰੀ ਅਸੀਂ ਗਿਆਰਾਂ ਇੰਚ ਤੋਂ। ਠੀਕ ਹੈ ਜੀ, ਇਸ ਹਿਸਾਬ ਨਾਲ। ਹਾਂਜੀ, ਹੁਣ ਅਸੀਂ ਇੱਕ ਵਾਰ ਬੈਕ ਤੇ ਪਲੇਟਾਂ ਦੇ ਨਿਸ਼ਾਨ ਲਗਾ ਲਾਂਗੇ। ਠੀਕ ਹੈ ਜੀ। ਵੈਸੇ ਇੱਕ ਟਰੇਸਿੰਗ ਵੀਲ ਆਉਂਦਾ ਹੈ, ਉਹਦੇ ਨਾਲ ਮਾਰਕਿੰਗ ਬਹੁਤ ਵਧੀਆ ਲੱਗਦੀ ਹੈ। ਹਾਂਜੀ, ਇਹ ਆਪਣੇ ਪਲੇਟਸ ਦੇ ਨਿਸ਼ਾਨ ਹੋ ਗਏ ਜੀ। ਹਾਂਜੀ, ਹੁਣ ਅਸੀਂ ਕਟਿੰਗ ਕਰ ਦਾਂਗੇ। ਸਭ ਤੋਂ ਪਹਿਲਾਂ ਅਸੀਂ ਬੈਕ ਕਟਿੰਗ ਕਰਾਂਗੇ, ਜਿਹੜੀ ਇਕੱਠੀ ਕੱਟ ਪਊਗੀ।
ਠੀਕ ਹੈ ਜੀ। ਇੱਥੋਂ ਅਸੀਂ ਡਾਊਨ ਕੱਟ ਪਾ ਦਾਂਗੇ। ਹਾਂਜੀ, ਹੁਣ ਅਸੀਂ ਫਰੰਟ ਵਾਲੇ ਦੋ ਪੱਲੇ ਚੱਕ ਕੇ, ਹਾਂਜੀ, ਆ ਠੀਕ ਹੈ ਜੀ। ਐਕਸਟਰਾ ਕੱਪੜਾ ਅਸੀਂ ਕਟਿੰਗ ਕਰ ਦਾਂਗੇ ਇੱਥੇ। ਠੀਕ ਹੈ ਜੀ। ਇਸ ਦਾ ਫਰੰਟ ਨੈਕ ਅਸੀਂ ਡਿਜ਼ਾਈਨਿੰਗ ਕਰਾਂਗੇ ਇਸ ਤੇ, ਹਾਂਜੀ, ਲੈਸ ਵਰਕ ਨਾਲ। ਬੈਕ ਗਲੇ ਦੀ ਚੌੜਾਈ ਹੈਗੀ ਦੋ ਇੰਚ, ਪਿਛਲਾ ਗਲਾ ਹੈਗਾ ਜੀ ਆਪਣਾ ਛੇ ਇੰਚ, ਸਾਢੇ ਛੇ ਇੰਚ ਤੇ ਅਸੀਂ ਨਿਸ਼ਾਨ ਲਗਾਵਾਂਗੇ ਜੀ। ਠੀਕ ਹੈ। ਜੇ ਤੁਸੀਂ ਬਰੋਡ ਪਾਣਾ ਤਾਂ ਨੀਚੇ ਤੋਂ ਤੁਸੀਂ ਚੌੜਾਈ ਢਾਈ ਤੋਂ ਤਿੰਨ ਇੰਚ ਵੀ ਕਰ ਸਕਦੇ ਹੋ, ਪਰ ਸਾਡਾ ਬਿਲਕੁਲ ਇੱਦਾਂ ਹੀ ਹੈ ਜੀ। ਹਾਂਜੀ, ਕਰਕੇ ਇੱਥੇ ਨਾ ਗੋਲਾਈ ਦੇ ਦੇਣੀ। ਠੀਕ ਹੈ ਜੀ। ਹੁਣ ਇਸ ਨੂੰ ਅਸੀਂ ਕਟਿੰਗ ਕਰ ਦਾਂਗੇ ਜੀ। ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਹਾਂਜੀ, ਧੰਨਵਾਦ ਜੀ ਤੁਹਾਡਾ ਵੀਡੀਓ ਦੇਖਣ ਲਈ।